ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿੱਥੇ ਟ੍ਰੇਨਾਂ ਖੜੀਆਂ ਤੁਸੀਂ ਦੇਖ ਰਹੇ ਆ ਜੀ, ਫਿਰੋਜ਼ਪੁਰ ਕੈਂਟ ਦਾ ਰੇਲਵੇ ਸਟੇਸ਼ਨ ਆ ਜੀ। ਫਿਰੋਜ਼ਪੁਰ ਕੈਂਟ ਰੇਲਵੇ ਸਟੇਸ਼ਨ ਤੇ ਅਸੀਂ ਖੜੇ ਆ। ਇੱਥੇ ਤੁਹਾਨੂੰ ਹਾਲਾਤ ਦਿਖਾਉਣੇ ਆ। ਬਾਪੂ ਇੱਕ ਐਵੇਂ ਦੇ ਹਾਲਾਤਾਂ 'ਚ ਪਿਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਐਵੇਂ ਦੇ ਹਾਲਾਤ ਵੀ ਬੰਦਿਆਂ ਦੇ ਹੋ ਸਕਦੇ ਆ, ਕਿਉਂਕਿ ਪਹਿਲਾਂ ਕਿਤੇ ਜਾਨਵਰਾਂ ਦੇ ਐਵੇਂ ਦੇ ਹਾਲਾਤ ਹੁੰਦੇ ਸੀ, ਪਰ ਹੁਣ ਬੰਦਿਆਂ ਦੇ, ਇਨਸਾਨਾਂ ਦੇ ਉਹ ਹਾਲਾਤ ਹੋਣ ਲੱਗ ਗਏ। ਤੁਹਾਨੂੰ ਦਿਖਾਉਣੇ ਆ ਇੱਥੇ, ਬਾਹਲਾ ਨੇੜਿਓਂ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਜ਼ਖਮ ਨੇੜਿਓਂ ਦਿਖਾਇਆ ਤਾਂ ਸਾਡੀ ਵੀਡੀਓ ਜਿਹੜੀ ਹਾਈਡ ਕਰ ਦੇਣੀ ਆ ਇਹਨਾਂ ਨੇ, ਫੇਸਬੁੱਕ ਵਾਲਿਆਂ ਨੇ ਚੱਲਣ ਨਹੀਂ ਦੇਣੀ। ਤੇ ਦੂਰੋਂ ਹਾਲਾਤ ਤੁਸੀਂ ਦਿਖਾ ਦਿੰਦੇ ਆ। ਬਾਪੂ ਦੇ ਦੋਨੋਂ ਲੱਤਾਂ ਕੱਟੀਆਂ ਹੋਈਆਂ ਜੀ, ਦੋਨੋਂ ਪੈਰ ਹੈ ਨਹੀਂ ਬਾਪੂ ਦੇ ਬਜ਼ੁਰਗ ਦੇ। ਆ ਦੇਖੋ ਵਿਚਾਰੇ ਦੇ ਹਾਲਾਤ। ਇੱਥੇ ਕੀੜੇ ਪੈ ਗਏ ਬਾਪੂ ਦੇ ਇਸ ਜਗ੍ਹਾ ਤੇ, ਤੇ ਪਿਛਲੇ ਪਾਸੇ ਮੋਰੀ ਕੱਢਤੀ, ਪਿਛਲੇ ਪਾਸੇ ਦੀ ਕੀੜੇ ਨਿਕਲਣ ਲੱਗ ਗਏ। ਇੱਥੇ ਤੁਹਾਨੂੰ ਕੀੜੇ ਦਿਖਾਉਣੇ ਆ। ਇੱਥੇ ਚੱਲਦੇ ਫਿਰਦੇ ਸੀ ਆਮ ਹੀ, ਦੇਖੋ ਇੱਥੇ ਸੀਗੇ ਸਾਈਡ ਜੀ ਤੇ। ਆਹ ਦੇਖੋ ਕੀੜੇ ਤੁਹਾਨੂੰ ਦਿਖਾਈਏ ਇੱਥੇ ਬਾਪੂ ਦੇ, ਕਿਉਂਕਿ ਬਾਹਲੇ ਅਸੀਂ ਦਿਖਾ ਨਹੀਂ ਸਕਦੇ, ਕਿਉਂਕਿ ਆਹ ਦੇਖੋ ਇਹਦੇ ਬਾਪੂ ਦੇ ਸਰੀਰ ਦੇ ਵਿੱਚ ਇਹ ਕੀੜੇ ਚੱਲਦੇ ਪਏ ਆ। ਬਾਈ ਉੱਠ ਕੇ ਬਿਠਾਓ ਮਾੜਾ ਜਿਹਾ।
ਉੱਠੋ ਬਾਪੂ ਚੱਲੀਏ।
ਬਾਪੂ ਉੱਠੋ ਮਾੜਾ ਜਿਹਾ, ਉੱਠੋ।
ਉੱਠੋ ਉੱਠੋ, ਦਵਾਈ ਲੈਣੀ ਹੈ, ਹਸਪਤਾਲ ਚੱਲੀ ਗਏ।
ਉੱਠੋ।
ਰੋਟੀ ਕਰਾਈਏ।
ਆ ਲੈ ਮਨਦੀਪ ਨੇੜੇ। ਆਹ ਹਾਲਾਤ ਵੀ ਵੇਖ ਲਓ, ਇੰਨੀ ਬੈਡ ਸਮੈਲ ਆ ਰਹੀ ਹੈ। ਕੋਲੇ ਖੜਾ ਬਾਪੂ, ਹੱਥ ਸਿੱਧੇ ਕਰੋ, ਉਂਗਲਾਂ ਸਿੱਧੀਆਂ ਕਰੀ ਬਾਪੂ। ਆ ਤੁਸੀਂ ਹਾਲਾਤ ਵੇਖ ਸਕਦੇ ਹੋ ਬਾਪੂ ਦੇ ਹਾਲਾਤ। ਇੱਧਰਲੇ ਪਾਸੇ ਬਾਪੂ ਚੱਕੀ ਛੱਡੀ ਮਾੜਾ ਜਿਹਾ 2 ਮਿੰਟ। ਆ ਦੇਖੋ ਇੱਧਰਲੇ ਪਾਸੇ ਮੋਰੀ ਕੱਢ ਕੇ ਕੀੜੇ ਇੱਧਰਲੇ ਪਾਸੇ ਦੀ ਨਿਕਲੀ ਜਾਂਦੇ ਆ ਤੇ ਆਹ ਹਾਲਾਤ ਹੋ ਗਏ ਬਾਪੂ ਦੇ।
ਨਾ ਨਾ, ਕੋਈ ਨਹੀਂ ਬਾਪੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੇ ਬਹੁਤ ਬੈਡ ਸਮੈਲ ਵੀ ਬਹੁਤ ਆਉਂਦੀ।
ਧੰਨਵਾਦ ਹੈ ਵੀਰ ਜੀ ਹੋਣੀ ਪੰਜਾਬ ਪੁਲਿਸ ਦੇ ਵਿੱਚ, ਪੰਜਾਬ ਪੁਲਿਸ 'ਚ ਹੀ ਹੋ ਤੁਸੀਂ?
Railway police.
Railway police ਦੇ ਵਿੱਚ ਇੱਥੇ ਮੁਲਾਜ਼ਮ ਨੇ ਵੀਰ, ਇਹਨਾਂ ਦੀ ਡਿਊਟੀ ਆ। ਇਹ ਵੀਰ ਜੀ ASI Ajmer Singh ਆ, ਇਹਨਾਂ ਦਾ ਸਟਾਫ ਆ ਨਾਲ। ਸਾਡਾ ਦੋਸਤ ਆ ਪਰਮਿੰਦਰ ਸਿੰਘ ਪਿੰਦਾ, ਉਹ ਵੀਰ ਨੇ ਸਾਨੂੰ ਦੱਸਿਆ, ਇਹਨਾਂ ਬਾਈ ਜੀ ਨੇ ਪਰਮਿੰਦਰ ਨੂੰ ਦੱਸਿਆ ਸੀ ਵੀ ਇੱਥੇ ਆਹ ਹਾਲਾਤ ਆ ਬਜ਼ੁਰਗ ਦੇ। ਉਹ ਵੀਰ ਸਾਡੀ ਸੇਵਾਵਾਂ ਬਾਰੇ ਜਾਣਦਾ ਸੀ, ਉਹਨੇ ਫਿਰ ਸਾਨੂੰ ਕੱਲ ਫੋਨ ਕਰਕੇ ਦੱਸਿਆ ਤੇ ਇਹਦੀ ਵੀਡੀਓ ਸਾਨੂੰ ਭੇਜੀ ਤੇ ਅੱਜ ਅਸੀਂ ਪਹੁੰਚੇ ਆ। ਕੱਲ ਅਸੀਂ ਬਾਈ ਗੁਰਪ੍ਰੀਤ ਨਾਲ ਲੁਧਿਆਣੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ, ਬਾਈ ਨਾਲ ਗੱਲ ਕੀਤੀ ਏ ਬਾਪੂ ਬਾਰੇ, ਕਿਉਂਕਿ ਏਡੇ ਮਾੜੇ ਹਾਲਾਤ ਦੇ ਵਿੱਚ ਬੰਦਾ ਪਿਆ ਇੱਥੇ। ਇਹਦੇ ਮੈਨੂੰ ਤਾਂ ਇੱਥੇ ਆਪਰੇਟ ਵੀ ਹੋਇਆ ਚੂਕਣੇ ਚੱਲਣ ਦੇਖੋ ਵੀ ਚੂਕਣਾ ਟੁੱਟਿਆ ਹੋਊਗਾ ਜ਼ਿਆਦਾ, ਦੇਖਿਓ ਹਨਾ, ਬਿਨਾਂ ਕੱਪੜਿਆਂ ਤੋਂ ਪਿਆ ਸੀ ਇਹ ਬਜ਼ੁਰਗ। ਇਹਨਾਂ ਧੰਨਵਾਦ ਆ ਇਹਨਾਂ ਦੇ ਵਿੱਚ, ਵੀਰਾਂ ਦੇ ਵਿੱਚ ਇਨਸਾਨੀਅਤ ਜਾਗੀ, ਇਹਨਾਂ ਨੇ ਸਾਨੂੰ ਦੱਸਿਆ। ਹੁਣ ਆਪਾਂ ਇਹਨੂੰ ਲੈ ਕੇ ਜਾਵਾਂਗੇ ਜੀ ਆਪਣੇ ਨਾਲ। ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਡੇ ਸ਼ੇਅਰ ਕਰਨ ਦੇ ਨਾਲ ਹੋਰ ਪਤਾ ਨਹੀਂ ਵੀ ਕਿੰਨੇ ਕ ਐਵੇਂ ਦੇ ਬਜ਼ੁਰਗ ਜਿਨ੍ਹਾਂ ਦੇ ਕੀੜੇ ਪਏ ਆ, ਜਿਨ੍ਹਾਂ ਨੂੰ ਕੋਈ ਦੇਖ ਹੀ ਨਹੀਂ ਰਿਹਾ, ਐਂ ਪਏ ਨੇ। ਤੇ ਬਾਈ ਅਜਮੇਰ ਸਿੰਘ ਹੋਣਾਂ ਨੂੰ ਤੁਸੀਂ ਵੀ ਆਪਣੀ ਇਨਸਾਨੀਅਤ ਜਗਾਓ। ਬਾਈ ਜੀ, ਕਿਵੇਂ ਤੁਸੀਂ ਮਾੜਾ ਜਿਹਾ ਕਦੋਂ ਦੇਖਿਆ ਸੀ ਤੇ ਇਹਦੇ ਹਾਲਾਤਾਂ ਬਾਰੇ ਜਾਣਕਾਰੀ ਦਿਓ ਤੁਸੀਂ ਥੋੜੀ ਜੀ।
ਮੇਰੀ ਡਿਊਟੀ ਸੀ ਕੱਲ ਸਵੇਰੇ ਮਾਰਨਿੰਗ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ।
ਠੀਕ ਆ ਬਾਈ ਜੀ,
ਜਦ ਮੈਂ ਆਇਆ, ਮੇਰੇ ਸਾਥੀ ਮੁਲਾਜ਼ਮਾਂ ਨੇ ਮੈਨੂੰ ਦੱਸਿਆ ਵੀ ਇੱਕ ਬਜ਼ੁਰਗ ਪਿੱਛੇ ਪਿਆ ਹੋਇਆ ਵਾ, ਜਿਹਦੇ ਹਾਲਾਤ ਇਸ ਤਰ੍ਹਾਂ ਦੇ ਨੇ, ਠੀਕ ਹੈ ਨਾ।
ਠੀਕ ਹੈ ਜੀ, ਪਟਨਾ ਜੀ
ਫਿਰ ਇਹਦੇ ਹਾਲਾਤ ਦੇਖ ਕੇ ਫਿਰ ਮੈਂ ਮੁੰਡਾ ਮੇਰੇ ਨਾਲ ਕਾਂਸਟੇਬਲ ਪਰਮਿੰਦਰ ਸਿੰਘ, ਉਹਦੇ ਨਾਲ ਗੱਲ ਕੀਤੀ।
ਜੀ
ਪਰਮਿੰਦਰ ਸਿੰਘ ਨੇ ਫਿਰ ਤੁਹਾਡੇ ਕਿਸੇ ਮੈਂਬਰ ਨਾਲ ਉਹਨੇ ਫੋਨ ਤੇ ਕੰਟੈਕਟ ਕੀਤਾ ਤੇ ਤੁਹਾਡੇ ਨਾਲ ਉਹਨਾਂ ਨੇ ਸ਼ੇਅਰ ਕੀਤੀ ਇਹ ਗੱਲ।
ਜੀ ਹਾਂਜੀ, ਧੰਨਵਾਦ ਆ ਬਾਈ ਜੀ ਹੋਣਾ ਦਾ ਜੀ, ਜਿੰਨਾ ਚ ਇਨਸਾਨੀਅਤ ਜਾਗੀ। ਤੇ ਹੁਣ ਆਪਾਂ ਬਜ਼ੁਰਗ ਨੂੰ ਆਪਣੇ ਨਾਲ ਲੈ ਕੇ ਜਾਵਾਂਗੇ ਤੇ ਬਾਹਲਾ ਜ਼ਖਮ ਤੁਹਾਨੂੰ ਨੇੜਿਓਂ ਅਸੀਂ ਦਿਖਾ ਨਹੀਂ ਸਕਦੇ, ਕਿਉਂਕਿ ਫੇਸਬੁੱਕ ਵਾਲਿਆਂ ਨੇ ਵੀਡੀਓ ਸਾਡੀ ਚੱਲਣ ਨਹੀਂ ਦੇਣੀ, ਪੇਜ ਵੀ ਸਾਡਾ ਬੰਦ ਕਰ ਦੇਣਾ, ਕਿਉਂਕਿ ਇਹ ਇਵੇਂ ਦੀਆਂ ਵੀਡੀਓ। ਬਾਈ ਬਾਂਹ ਫੜਿਓ ਇੱਧਰ, ਇਹ ਗੱਲ ਬਾਪੂ ਚਾਹ ਚੂ ਪੀਣੀ ਆ ਕੁਛ? ਚਾਹ ਪੀਣੀ ਆ? ਪਿਆਉਣੇ ਆ ਚਾਹ।
ਇਹ ਨਾ ਹੀ ਵਿਚਾਰਾ ਆਪ ਹੀ ਰਹਿੰਦਾ ਗਾ, ਹਰ ਲੱਭ ਵਿਚਾਰਾ ਕੋਈ ਨਾ ਤੁਰਿਆ ਆਇਆ ਨਾ।
ਮੈਨੂੰ ਤਾਂ ਕੰਮ ਹੋ ਜਾਣਾ ਜੇ ਉਹ ਮੈਂ ਤਾਂ ਆਪਾਂ ਨਾ ਦੇਖਦੇ ਤਾਂ
ਹਾਂ, ਜੇ ਹੋਰ ਇੱਕ ਦੋ ਦਿਨ ਨਾ ਲੈਂਦੇ, ਇਹਦਾ ਵਿਚਾਰੇ ਦਾ ਇਹਨੂੰ ਨਾ ਇਹਨੂੰ ਕਹਿਣ ਟ੍ਰੇਨ ਚੜਾ ਦੇਣਾ ਸੀ, ਇਦਾਂ ਹੀ ਇਸੇ ਹਾਲਾਤਾਂ 'ਚ ਇਹਨੇ ਵਿਚਾਰੇ ਨੇ ਐਂ ਤੁਰੇ ਫਿਰਨਾ।
ਰੋਡ ਕੇ ਥੱਲੇ ਆਇਆ ਕਿਹੜਾ ਵੀ ਪਤਾ ਅੱਗੇ ਜਾ ਕੇ ਰੁੱਲ ਜਾਣਾ।
ਪੱਟੀ ਦੂਜੀ ਵੀ ਖੋਲੀ ਇੱਕ ਹੋਰ,
ਸਪਰੇਅ ਦੀ ਲਾ
ਕੇਰਾਂ ਕੀੜਿਆਂ ਤੋਂ ਬਾਕੀ ਸਾਰਾ ਠੀਕ ਹੈ।
ਤੇ ਬਹੁਤ ਗੱਲ
ਪਹਿਲਾਂ ਨਵਾ ਧਵਾ ਇਹਨੂੰ।
ਬਿਲਕੁਲ ਬਾਈ ਜੀ, ਸਾਰਾ ਪ੍ਰੋਪਰ ਟ੍ਰੀਟਮੈਂਟ ਹੋਊਗਾ ਇਹਦਾ। ਤੁਹਾਨੂੰ ਭੇਜਾਂਗੇ ਅਸੀਂ ਫੋਟੋ ਬਾਅਦ ਦੀਆਂ ਵੀ, ਵੀਡੀਓ ਵੀ ਤੁਸੀਂ ਦੇਖ ਸਕਦੇ ਹੋ।
ਠੀਕ ਹੈ। ਪਰਮਿੰਦਰ ਨੂੰ ਕਰ ਦੇਣਾ ਅੰਦਰ ਪਹਿਲਾਂ, ਨਾਲ ਹੀ
ਹਾਂ ਹਾਂ, ਕੋਈ ਗੱਲ ਨਹੀਂ ਹੈਗਾ ਜੀ ਇਹਨਾਂ ਬਾਈ ਜੀ,
ਭਾਈ ਸਾਹਿਬ ਦਾ ਨੰਬਰ ਹੈਗਾ ਜੀ।
ਨਾਲ ਹੀ ਹੁੰਦਾ ਵਾਸਤੇ।
ASI ਸਾਹਿਬ। ਬਿਲਕੁਲ ਬਿਲਕੁਲ, ਧੰਨਵਾਦ ਆ ਤੁਹਾਡਾ ਬਾਈ ਜਿਨ੍ਹਾਂ ਨੇ। ਨਹੀਂ ਤਾਂ ਬਾਈ ਇੱਥੇ ਰੇਲਵੇ ਸਟੇਸ਼ਨ ਆ, ਕਿੰਨੇ ਆਉਂਦੇ ਆ, ਕਿੰਨੇ ਜਾਂਦੇ ਆ,
ਔਰ ਇੱਧਰ ਦੀ ਕੱਢ ਕੇ ਇਹਨਾਂ ਨੇ ਇੱਧਰ ਦੀ ਤਾਂ ਅੰਦਰ ਦੀ ਹੁੰਦਾ।
ਲੱਖਾਂ ਲੋਕ ਆਉਂਦੇ, ਲੱਖਾਂ ਜਾਂਦੇ ਨੇ ਯਾਰ।
ਕਿੰਨੇ ਆਉਂਦੇ ਹਨਾ, ਕੋਈ ਨਹੀਂ ਦੇਖਦਾ,
ਬਾਹਰ
ਦੇਖਦੇ ਨੇ ਸਾਰੇ, ਦੇਖ ਕੇ ਅੱਗੇ ਜਾਂਦੇ ਨੇ।
ਅੱਗੇ ਲੰਘ ਜਾਂਦੇ ਆ ਬਾਈ।
ਕਿਉਂਕਿ ਸਾਡੇ ਮੁਲਾਜ਼ਮ ਵੀ ਇਦਾਂ ਦੇ ਕਈ ਤਰ੍ਹਾਂ ਤੋਂ ਆਉਂਦਾ ਕਿ
ਚਲੋ ਕੋਈ ਨਹੀਂ, ਉਹ ਤਾਂ ਹਰ ਇੱਕ ਬਾਈ ਜੀ ਅਲੱਗ-ਅਲੱਗ ਸੋਚ ਆ ਸਾਰਿਆਂ ਦੀ, ਹਨਾ,
ਇਹ ਰੰਗ ਨੂੰ
ਸਾਰਿਆਂ ਦੀ ਸੋਚ ਅਲੱਗ-ਅਲੱਗ। ਕੋਈ ਨਹੀਂ, ਫਿਰ ਆਪਾਂ ਜਾ ਕੇ ਬਾਪੂ ਦੀ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ। ਅਗਲੇ ਪਾਸੇ ਬਾਪੂ ਦਾ ਫੇਸ ਦੇਖ ਲਓ, ਚੰਗੀ ਤਰ੍ਹਾਂ ਦਿਖਾ ਦੇ ਮਨਦੀਪ ਫੇਸ। ਬਾਪੂ ਜਲੰਧਰ ਤੋਂ ਦੱਸਦਾ, ਸ਼ਾਇਦ ਕਿਸੇ ਨੇ ਇੱਥੇ ਜਲੰਧਰ ਵਾਲੀਆਂ ਟ੍ਰੇਨਾਂ ਆਉਂਦੀਆਂ, ਕਿਸੇ ਨੇ ਜਲੰਧਰ ਤੋਂ ਬਾਪੂ ਨੂੰ ਬਿਠਾਤਾ। ਐਂ ਅੱਗੇ ਬਈ ਬਾਪੂ ਅੱਗੇ ਤੁਰ ਜੂਗਾ। ਬਾਪੂ ਨੂੰ ਜੇ ਕੋਈ ਪਛਾਣਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ ਜੀ। 9768100084 84278 00855 ਇਹ ਸਾਡੇ ਨੰਬਰ ਆ। ਸਾਡੇ ਨੰਬਰ ਵੀਡੀਓ ਤੇ ਫਲੈਸ਼ ਹੋਣਗੇ, ਅਸੀਂ ਕਰਾਂਗੇ। ਤੇ ਉਹ ਲਿਆ ਇਹਦਾ ਬਾਪੂ ਦਾ ਰੇੜਾ ਲੈ ਕੇ। ਹਾਂ,
ਮੈਂ ਚੱਲਦਾ, ਮੈਂ ਚੱਲਣਾ ਹੀ, ਮੈਂ ਪੈਣਾ ਨਹੀਂ, ਚੱਲਣਾ ਹੀ ਆ।
ਆਹ ਬਾਪੂ ਦੇ ਖਾਣ ਪੀਣ ਦੀਆਂ ਚੀਜ਼ਾਂ
ਇਹ ਤਾਂ ਵਿਚਾਰੇ ਕੋਈ ਲੰਘਦੇ ਟੱਪਦੇ ਦੇ ਯਾਰ ਸਭ ਆਉਂਦੇ
ਜੇ ਕੋਈ ਦੇ ਦਿੰਦਾ ਸੀਗਾ ਤਾਂ ਐਂ ਖਾ ਖੂ ਲੈਂਦੇ ਸੀ ਜੀ। ਦੇਖੋ ਆ ਬਿਸਕੁਟ ਆ ਜਾਂ ਕੋਈ ਦੇ ਗਿਆ।
ਕਾਨੂੰਨ ਤੇ ਹੱਥ ਨਹੀਂ ਕਹਿੰਦਾ ਆਪਣਾ ਪਿਆਰ ਇਹਦਾ ਨਾ ਜਿਹਦਾ ਕੋਈ ਦੇਗਾ ਆਪਣਾ ਪਿਆਰ ਇਹਦਾ।
ਮੈਂ ਚੱਲਣਾ ਬਾਪੂ, ਚੱਲਣਾ ਹੀ ਆ।
ਬਾਪੂ ਜਾਣਾ ਆਪਾਂ, ਕੋਈ ਨਹੀਂ।
ਬੈਠੋ ਗੱਡੀ ਤੇ।
ਆ ਕਿਸੇ ਨੇ ਸ਼ੱਕਰਪਾਰੇ ਬਾਪੂ ਨੂੰ ਦਿੱਤੇ ਹੋਣੇ ਆ ਖਾਣ ਖੂਨ ਨੂੰ ਵਿਚਾਰੇ ਨੂੰ।
ਬਹਿ ਜਾ ਉੱਤੇ
ਕਿਉਂਕਿ ਬਿਠਾਉਣੇ ਆ ਬਾਪੂ ਤੈਨੂੰ।
ਚੱਲ ਬੈਠ ਆਪੇ ਬੈਠ
ਬਾਪੂ, ਬੈਠੇਗਾ ਆਪੇ।
ਵੈਸੇ ਤਾਂ ਉੱਪਰੋਂ ਉੱਥੇ ਆ ਜਾਂਦਾ।
ਕਿੱਧਰ ਹੋ ਗਏ?
ਉੱਥੇ ਪਿਆ ਸੀ ਤਾਂ ਆ ਗਿਆ।
ਬਾਪੂ ਪੈਸੇ ਪੂਸੇ ਤਾਂ ਨਹੀਂ ਤੇਰੇ ਕੋਲੇ ਹੈ?
ਫੇਰ ਉਠਾਤਾ ਦੋ ਚੱਕ।
ਇੱਥੇ ਰੱਖੇ ਰੁੱਖੇ ਤਾਂ ਨਹੀਂ ਕਿਤੇ ਆਸੇ ਪਾਸੇ ਹੈ? ਉਹ ਤੇਰੇ ਹੀ ਆ ਬਾਪੂ, ਹੈਗੇ ਤਾਂ ਦੱਸ ਦੇ, ਆਪਾਂ ਚੱਕ ਲੈਂਦੇ, ਤੈਨੂੰ ਹੀ ਫੜਾ ਦੇਣੇ ਆ। ਚਲੋ ਫਿਰ ਬੈਠ ਕੇ ਉੱਤੇ। ਆ ਪਤਾ ਨਹੀਂ ਕਿੰਨੇ ਕੁ ਟਾਈਮ ਦਾ। ਨਹੀਂ ਨਹੀਂ, ਸਿੱਟਣਾ ਨਹੀਂ ਵੀ, ਵਿੱਚ ਰੱਖ ਲਓ। ਇਹਦਾ ਇਹ ਚੀਜ਼ਾਂ ਸਾਂਭ ਕੇ ਰੱਖ ਦੇ ਬਾਈ ਜੀ। ਬਾਪੂ ਜੀ ਚਲੋ ਬੈਠ ਗਏ। ਕੀ ਹੈ ਬਾਪੂ ਇੱਥੇ?
ਕੋਈ ਨਹੀਂ, ਕੋਈ ਨਹੀਂ, ਸਮਾਨ ਕਰ।
ਕੋਈ ਨਹੀਂ, ਚੱਲ ਤੇਰਾ ਰਸਕਾ ਵੀ ਆਪਾਂ ਗੱਡੀ ਤੇ ਰੱਖ ਲੈਣਾ ਬਾਈ। ਇੱਧਰਲੇ ਪਾਸੇ ਆਓ। ਬਾਪੂ ਤੇਰਾ ਹੈ
ਆ ਪਿੱਛੋਂ ਰੇੜਾ ਜਿਹਾ ਫੜ ਲਓ।
ਬਾਪੂ ਐ ਨਹੀਂ ਬਈ, ਇੱਧਰਲਾ ਪਾਸੇ ਥੱਲੇ ਰੱਖੋ
ਐ ਤਾਂ ਚੱਕ ਲਓ, ਤਾਂ ਚੱਕ,
ਬਈ ਇੱਥੋਂ ਚਾਹ ਕੋ ਮੜਾ।
ਇੱਧਰ ਉੱਪਰ ਹਾਂ, ਖੋਬੜਾ ਨਾ ਜਾਵੇ। ਪਾਲੋ ਹੱਥ ਬਈ, ਕੋਈ ਨਹੀਂ, ਮੈਂ ਵਾਸ਼ ਕਰਾ
ਤਾਂ ਚੱਕ ਲਓ ਪੂਰਾ।
ਜ਼ੋਰ ਨਾ ਫੜੋ ਨਾ, ਇਹ
ਦੂੰਗਾ।
ਤਾਂ ਚੱਕ।
ਦਰਦ ਕਰਦੀ ਜ਼ਬਾਨ ਦੀ।
ਆ ਕੋਈ ਦੇਖੀ ਦੇਖੀ ਆ ਨਾ
ਕੋਈ ਚੱਕਰ ਨਹੀਂ ਮਾਤਾ, ਕੋਈ ਗੱਲ ਨਹੀਂ।
ਆਹ ਨਹੀਂ ਚੱਕਣ ਲੱਗੇ ਤਾਂ ਮੇਰੀ ਬਾਂਹ ਦਰਦ ਕਰਦੀ ਏ।
ਲੱਗ ਜੇ ਮੈਂ ਛੱਡ ਜਾ।
ਚੱਲ ਉੱਤੇ ਹੋ ਜਾ।
ਇਹ ਨਹੀਂ
ਉੱਤੇ ਉੱਤੇ ਗੱਦੀ ਤੇ।
ਜਨਾਬ, ਆ ਕੱਪੜੇ ਵੀ ਰੱਖ ਦਈਏ।
ਨਹੀਂ ਨਹੀਂ, ਕੱਪੜੇ ਨਹੀਂ ਜਾਂਦੇ ਪੈਰਾਂ ਛੱਡ ਦੋ।
ਮੈਂ ਕਹਿੰਦਾ ਸਹੀ ਨਹੀਂ ਬਈ।
ਕੋਈ ਨਹੀਂ, ਕਰਦੇ ਸੀ।
ਥੋੜਾ ਪਿੱਛੇ ਕਰ ਦੋ ਮੋਢੇ ਨੂੰ ਕਰ।
ਮੈਂ ਕਿਹਾ ਪਿੱਛੇ ਨੂੰ ਲੋਹਾ ਲਾਇਆ ਨਾ ਵੱਜੇਗਾ ਵਿਚਾਰੇ ਨੂੰ।
ਕੋਈ ਨਹੀਂ, ਰੱਖ ਲੈਨੇ ਕੱਪੜਾ।
ਹਾਂ,
ਚੱਕੋ ਮੜਾ ਗਾਂਹ ਕਰੋ
ਬਾਈ ਜੀ,
ਆ ਪਿੱਛੇ ਕੁੰਡੇ ਵੀ ਹੈਗੇ ਨੇ ਨਾ ਸਾਈਕਲ ਦੇ।
ਇਹ ਰੱਖ ਲੈਣਗੇ, ਲੋਹੀ ਰੱਖ ਲੈਣਗੇ ਨਾ।
ਉਹ ਰੁੜੀ ਜਾਂਦਾ ਥੱਲੇ ਹੀ।
ਬਾਪੂ ਦਾ ਨੂੰ ਉਹ ਆ ਜਾਂਦੀ।
ਲੱਤਾਂ ਨਹੀਂ ਨਾ ਵਿਚਾਰੇ ਦੀਆਂ ਕੰਮ ਕਰਦੀਆਂ, ਇੱਕ ਬਾਂਹ ਵੀ ਕਰਦੀ।
ਉਹ ਬਈ ਰਹਿਣ ਦੋ।
ਇਹ ਰਹਿਣ ਦੇ ਬਾਪੂ, ਇਹ ਠੰਡਾ ਮੈਂ
ਨਹੀਂ ਨਹੀਂ, ਬਾਪੂ ਜੀ ਪਾਣੀ ਵਾਲੀ ਬੋਤਲ ਸੀ।
ਉਹ ਵੀ ਪਾ ਦੇ।
ਹੱਥ ਰੱਖੋ, ਗਾਂਹ ਨੂੰ ਡਿੱਗ ਪਊਗਾ। ਹੱਥ ਰੱਖੋ, ਨਹੀਂ ਤਾਂ ਗਾਂਹ ਨੂੰ।
ਲੈ ਬਾਪੂ,
ਨਹੀਂ ਨਹੀਂ, ਕੋਈ ਦਿੱਕਤ ਨਹੀਂ ਦਿੰਦਾ ਬਈ, ਹੁਣ ਬੇਫਿਕਰ ਬਈ। ਆਪਾਂ ਪਾਓ ਬਾਪੂ, ਲੈ ਚੱਲ
ਬਾਪੂ ਸਿੱਧਾ ਰੱਖ ਮੂਹਰੋਂ, ਸਿੱਧਾ ਮੂਹਰੋਂ।
ਅੱਗੇ ਸਿੱਧਾ ਰੱਖ।
ਇਹ ਤਾਂ ਜਿੰਦੀ ਜਾਨ ਸਭ ਕੁਛ
ਇਹ ਸਮੇਂ ਦਾ ਨਹੀਂ ਪਤਾ ਬਾਪੂ।
ਹਾਂਜੀ ਹਾਂਜੀ ਹਾਂਜੀ।
ਮੁਲਾਜ਼ਮ ਸਾਹਿਬ, ਸਮਾਂ
ਐ ਜੀ ਬਈ ਤੁਹਾਨੂੰ ਦੱਸਦਾ, ਸਿਵਲ ਹਸਪਤਾਲ ਚ ਮਾਈ ਪਈ ਆ, ਸੋਨੇ ਦੇ ਭਾਂਡਿਆਂ 'ਚ ਰੋਟੀ ਖਾਂਦੀ ਰਹੀ
ਸੋਨੇ ਦੇ ਭਾਂਡੇ ਰੋਟੀ ਖਾਂਦੀ ਸੀ।
ਪਟਿਆਲੇ ਦੀ। ਅੱਜ ਵਿਚਾਰੀ ਰੋਟੀ ਤੋਂ ਮੱਥਾ।
ਇਹ ਸਮਾਂ ਕਿਸੇ ਦਾ ਨਹੀਂ ਹੋਇਆ ਬਾਪੂ।
ਜਨਾਬ, ਬਾਂਹ ਤੇ ਪਤਾ ਨਹੀਂ ਲੱਗਦਾ ਜਨਾਬ।
ਵਕਤ ਬੜਾ
ਵਕਤ ਆ ਜੀ, ਵਕਤ ਜਿਹੜਾ ਇੱਕ ਨਾ ਫਿਲਮ ਸੀ ਪੁਰਾਣੀ, ਵਕਤ ਫਿਲਮ, ਰਾਜ ਕੁਮਾਰ।
ਰਾਜ ਕੁਮਾਰ ਦੀ ਮੈਂ ਬਾਈ ਨੂੰ ਬਹੁਤ ਵਾਰੀ ਕਿਹਾ ਸੀ ਵੇਖਣ ਨੂੰ।
ਉਹ ਤੇ ਫਿਲਮ ਵੇਖਿਓ ਤੁਸੀਂ।
ਕਿਉਂ ਬਾਈ,
ਬੜੀ ਹਿੱਟ ਹੋਈ ਸੀ।
ਆਹ ਟਕਾ ਫੜਿਆ ਜਗ੍ਹਾ ਨਾਲ ਦੌੜ ਗਿਆ।
ਮੈਂ ਵੇਖੀ ਆ ਬਾਈ।
ਬਲਰਾਜ ਸਾਹਨੀ ਨਾ ਬੜਾ ਤਗੜਾ ਹੁੰਦਾ ਆਪਦੇ ਜਾਣੇ।
ਹਾਂਜੀ, ਹਾਂ ਹਾਂ।
ਬਲਰਾਜ ਸਾਹਨੀ ਤੇ ਉਹ ਪੰਡਤ ਆਉਂਦਾ ਉਹਦੇ ਕੋਲੇ, ਵੇਖ ਕੇ ਪੰਡਤ ਨੂੰ ਪੁੱਛਦਾ।
ਮਣਾ ਦੇਖੋ, ਇੱਥੇ ਦੂਰ ਤਾਂ ਨਹੀਂ।
ਨਹੀਂ ਨਹੀਂ,
ਨਹੀਂ ਬਾਕੀ ਇਹ 2 ਮਿੰਟ ਕੋਈ ਕਰ ਦਿੰਦੇ ਨੇ ਗੱਲ।
ਪੰਡਤ ਨੂੰ ਉਹ ਕਹਿੰਦਾ ਵੀ ਮੇਰੇ ਇਹੋ ਜਿਹਾ ਮੈਂ ਤਾਂ ਜੋ ਮਰਜ਼ੀ ਕਰ ਸਕਦਾ। ਉਹ ਪੰਡਤ ਨੂੰ ਅੱਗੋਂ ਜਵਾਬ ਦਿੰਦਾ, ਕਹਿੰਦਾ ਜਿਹੜਾ ਕੱਪ ਚਾਹ ਦਾ ਤੇਰੇ ਮੂਹਰੇ ਪਿਆ ਨਾ, ਇਹਨੇ ਤੇਰੇ ਨਸੀਬ ਤੇ ਨਹੀਂ ਲੱਗਦਾ। ਭੈਣ ਚੋਂ ਉਦੋਂ ਹੀ ਹੜ੍ਹ ਆ, ਉਦੋਂ ਹੀ ਭੈਣ ਚੋਂ ਆ ਜਾਂਦਾ ਤੂਫਾਨ, ਤੂਫਾਨ ਆ ਜਾਂਦਾ।
ਅੱਗੇ ਲੈ ਜਾ, ਅੱਗੇ ਦੇ ਕੇ ਜਾਣਾ।
ਰੇੜੀ ਚੱਕਣੀ ਪੈਣਾ।
ਪਾਓ ਹੱਥ ਬਈ, ਹੋ ਜੋ ਗਿਆ ਪਰੇ ਬਾਪ ਪ੍ਰਗਟ ਕੋਈ ਨਹੀਂ ਬਾਪੂ, ਨਹੀਂ
ਸਾਰੇ ਕਿਤੇ ਨਹੀਂ ਜਾਂਦੇ।
ਬਈ ਜੀ।
ਸਤਨਾਮ ਵਾਹਿਗੁਰੂ, ਸਤਨਾਮ ਜੀ।
ਆਈ ਚੱਕ, ਆਈ ਚੱਕ, ਆਈ ਚੱਕ, ਆਈ ਚੱਕ।
ਨਹੀਂ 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 ਨਹੀਂ, ਥੱਲੇ ਤੱਕ।
ਇਹ ਨਹੀਂ, ਇਹ ਨਹੀਂ, ਇਹ ਨਹੀਂ, ਜਾਣ ਦਿਓ।
ਬਾਈ ਮੰਨ ਜਾਓ ਗੱਲ, ਫੜ ਕੇ ਬਾਈ।
ਛੱਡ ਦੋ ਨਾਲ ਦੀ ਨਾਲ ਹੀ
ਇੱਕ ਜਣਾ ਅੱਗੇ ਹੋਵੋ, ਇੱਕ ਜਣਾ ਅੱਗੇ ਹੋਵੋ।
ਆਈ ਆਈ।
ਜਨਾਬ, ਜ਼ੋਰ ਤਾਂ ਲੱਗਿਆ ਹੀ ਹੈ।
ਬੁਰਾ ਟਾਇਰ ਆਏ ਮੰਗਾ ਕਰ ਦੇ।
ਨਹੀਂ ਨਹੀਂ, ਬਾਪੂ ਨੂੰ ਥੱਲੇ ਬੁਲਾ ਯਾਰ, ਐਂ ਰੇੜੀ। ਨਹੀਂ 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 ਬਈ, ਬੇਫਿਕਰ ਐ ਨਹੀਂ, ਥੱਲੇ ਬਿਠਾ।
ਜਾਂ ਟੈਕ ਦੂਗਾ ਆਪਾਂ ਨੂੰ। ਥੱਲੇ ਭਾਵਾਂ।
ਹਾਂ ਹਾਂ, ਥੱਲੇ ਬਿਠਾ। ਆਓ ਉੱਪਰ ਆ
ਚੱਲ ਸਰੀਰ ਨੰਗਾ ਨਾ, ਸਰੀਰ ਨੰਗਾ ਹੈ ਨਾ।
ਬਾਪੂ, ਆ ਛੱਡ, ਆ ਜਾ ਹੌਲੀ ਹੌਲੀ ਆ ਇੱਧਰ ਨੂੰ
ਆ ਮੈਨੂੰ ਫੜਾ ਦੇ।
ਥੱਲੇ ਉਤਰਨਾ ਆਪਾਂ, ਥੱਲੇ ਆਸਤਾ ਚੱਲਣਾ।
ਆ ਜਾ। ਲਾ ਮਾੜਾ ਜਿਹਾ, ਹਿੰਮਤ ਕਰ, ਹਿੰਮਤ ਕਰ ਮਾੜੀ ਜੀ, ਕੋਈ ਨਹੀਂ।
ਆ ਗੋਡਾ, ਗੋਡਾ ਕੱਟ, ਗੋਡਾ।
ਪਜਾਮੇ ਨੂੰ ਹੱਥ।
ਕੋਈ ਨਹੀਂ, ਗੋਡਾ ਨੂੰ ਕੱਟ।
ਚੱਲ ਇਧਰਲੇ ਪਾਸੇ
ਮੈਂ ਢੋਲ ਲਾਉਣਾ।
ਰੇੜੀ ਨਾਲ ਰੱਸੀ ਨਾਲ ਬੰਨ ਲਓ।
ਯਾਰ ਐਨੂੰ ਕਰ ਦੇ ਤਾਂ ਆਪਣਾ ਬਈ ਆ ਮਗਰ ਲਾ ਦੇ ਢੋਏ ਢੋ ਦੇ ਮਗਰ ਲਾ ਦੇ।
ਬਾਪੂ, ਢੋਲਾ ਪਿੱਛੇ ਨੂੰ, ਪਿੱਛੇ ਨੂੰ, ਉਹ ਪਿੱਛੇ ਨੂੰ
ਨਹੀਂ ਨਹੀਂ, ਆਹ ਕੱਪੜਾ ਜਿਹਾ ਲਾ ਦੇ।
ਕੱਪੜਾ, ਕੱਪੜਾ, ਕੱਪੜਾ।
ਕਰਾਂ ਕਰ ਦੋ ਸੈੱਟ ਬਾਈ।
ਰੱਸੀ ਨਾਲ ਇਹ ਵੀ ਬੰਨ ਲਓ ਨਾ।
ਰੇੜੀ ਇੱਧਰ ਕੱਢ ਲਾਂਗੇ ਨਾ ਇਹਨੂੰ।
ਨਹੀਂ, ਰੇੜੀ ਕੱਢਣੀ ਕਿ ਨਾਲ ਜਾਏਗੀ।
ਰੇੜੀ ਇੱਧਰ ਇੱਧਰ ਨੂੰ ਆ ਜਾਏਗੀ ਜਨਾਬ ਵਾਲੇ
ਨਹੀਂ ਨਹੀਂ, ਰੇੜੀ ਨਾਲ
ਨਹੀਂ ਨਹੀਂ
ਪਾਸੇ।
ਲਿਆਣੀ ਜੀ ਆਪਾਂ, ਇਹ ਬਾਪੂ ਦੀ ਚੀਜ਼ ਇਹਨੂੰ ਨਾਲ ਹੀ
ਨਹੀਂ, ਇੱਧਰ ਨੂੰ ਕੱਢ ਦਾਂਗੇ।
ਜਨਾਬ ਫਿਰ ਵਿੱਚੋਂ ਨਿਕਲਣਗੇ ਨਾ, ਤੁਸੀਂ ਜਨਾਬ ਆ ਜਾਓ ਬਾਹਰ।
ਰੱਖਾਂਗੇ।
ਬਈ ਆਵੇ ਹੈਗੀ ਰਸਤੇ
ਆ ਬੰਨ ਦਿੰਨੇ ਆਪਾਂ, ਹਾਵੇ ਹੈਗਾ ਆ, ਬੰਨ ਦਿੰਨੇ ਪ੍ਰਗਟ, ਬੰਨ ਦੇ।
ਬਾਬੂ। ਠੀਕ ਹੈ, ਢੋਲ ਵਾਲਾ ਮਗਰ ਨੂੰ ਹੋ ਜਾ, ਹੋਰ ਪਛਾਣ ਹੋ ਜਾਓ,
ਵੇਚ ਦਿੰਨੇ ਕੋਈ ਨਹੀਂ,
ਪਛਾਣ ਪਛਾਣ ਹੋ ਜਾ, ਪਛਾਣ ਵਲ ਮੰਨ।
ਮਾਰ ਕੇ।
ਸਟਿੱਕਰ ਉੱਪਰ ਆ ਸਟਿੱਕਰ।
ਹੋਰ ਪਛਾਣ ਹੋ ਜਾਓ ਜੀ।
ਬਾਪੂ ਪਿੱਛੇ ਢੋਲ ਵਾਲਾ ਬਸ ਸਮਝ ਲਾ ਵੀ ਹੁਣ ਤੇਰੀ ਜੂਨ ਸੁਧਰ ਗਈ ਆ।
ਵਾਹਿਗੁਰੂ ਸਤਾਰੂਗਾ।
ਚੱਕੋ ਬਣਾਏ ਲਾ। ਹੋ ਪਛਾਣ ਇਹ ਠੀਕ ਆ।
ਪ੍ਰਗਟ, ਪਰਲੇ ਪਾਸੇ ਬੰਨ ਦੇ। ਹੱਥ ਬੰਨ ਕੇ ਬੇਨਤੀ ਹੈ ਸਾਰੇ ਸਾਡੇ ਭੈਣ ਭਰਾਵਾਂ ਨੂੰ, ਬਾਪੂ ਵਾਸਤੇ ਅਰਦਾਸ ਜ਼ਰੂਰ ਕਰਿਓ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਆਪਾਂ ਬਾਪੂ ਦਾ ਪਰਿਵਾਰ ਵੀ ਲੱਭਣਾ, ਬਾਪੂ ਦਾ ਇਲਾਜ ਵੀ ਕਰਵਾਉਣਾ ਹੈ। ਸਭ ਤੁਹਾਡੇ ਸਹਿਯੋਗ ਦੇ ਨਾਲ ਹੀ ਹੋਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਨੂੰ ਇਹ ਬਜ਼ੁਰਗ ਦੀ ਸੇਵਾ ਮਿਲੀ ਹੈ ਜੀ। ਤੇ ਅੱਗੇ ਤੋਂ ਵੀ ਅਰਦਾਸ ਕਰਿਓ ਵੀ ਆਪਾਂ ਐਵੇਂ ਹੀ ਸੇਵਾ ਕਰਦੇ ਰਹੀਏ ਲੋੜਵੰਦਾਂ ਦੀ। ਤੇ ਹੁਣ ਬਾਪੂ ਚੱਲ ਗਏ, ਸਾਡੇ ਕੋਲੇ ਰਹੋਗੇ ਨਾ ਉੱਥੇ? ਉੱਥੇ ਆਪਣਾ ਘਰ ਬਹੁਤ ਵਧੀਆ ਬਣਿਆ, ਇੱਕ ਸੁਪਨਿਆਂ ਦਾ ਘਰ ਲੁਧਿਆਣੇ। ਠੀਕ ਆ, ਤੇਰਾ ਇਲਾਜ ਵੀ ਕਰਾਵਾਂਗੇ, ਸਾਰਾ ਕੁਝ ਵਧੀਆ ਮਿਲੂ ਬਾਪੂ ਉੱਥੇ ਤੈਨੂੰ।
ਤੇਰਾ ਇਲਾਜ ਹੋ ਜਾਣਾ ਬਾਪੂ ਉੱਥੇ।
ਠੀਕ ਆ,
ਢੋਲ ਵਾਲਾ ਹੁਣ ਢੋ ਮਗਰ ਜੇ ਪੈਣਾ ਪੈ ਜਾ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ ਆ ਜੀ। ਸਾਡੇ ਨੰਬਰ 9768100084, 8427800855 ਇਹ ਸਾਡੇ ਨੰਬਰ ਆ ਜੀ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜੇ ਕਿਸੇ ਨੇ ਬਾਪੂ ਜੀ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।